ਹੁਣ ਨਾਰੀ ਹੱਤਿਆ ਕਰਨ ਵਾਲੇ ਹਤਿਆਰਿਆਂ ਨੂੰ ਮਿਲੇਗੀ ਉਮਰ ਕੈਦ ਦੀ ਸਜ਼ਾ। ਸਰਕਾਰ ਨੇ ਲਾਗੂ ਕਰ ਦਿੱਤਾ ਕਾਨੂੰਨ। ਇਟਲੀ ਦੀ ਸੰਸਦ ਨੇ ਕਾਨੂੰਨ ਨੂੰ ਦਿੱਤੀ ਮਨਜ਼ੂਰੀ। PM Giorgia Meloni ਦੀ ਅਗਵਾਈ ਦੇ ਵਿੱਚ ਸੰਸਦ ਨੇ ਦਿੱਤੀ ਮਨਜ਼ੂਰੀ। ਭਾਵੇਂ ਭਾਰਤ ਵਰਗੇ ਦੇਸ਼ ਵਿੱਚ ਅੱਜ ਵੀ ਬਲਾਤਕਾਰ, ਔਰਤਾਂ ਦੇ ਅਤਿਆਚਾਰ ਵਰਗੇ ਗੰਭੀਰ ਮਾਮਲਿਆਂ ਵਿੱਚ ਅਪਰਾਧੀਆਂ ਨੂੰ ਸਜ਼ਾਵਾਂ ਬਹੁਤ ਘੱਟ ਹੁੰਦੀਆਂ ਹਨ, ਪਰ ਬੀਤੇ ਦਿਨੀ ਇਟਲੀ ਸਰਕਾਰ ਵੱਲੋਂ ਮੌਜੂਦਾ ਪ੍ਰਧਾਨ ਮੰਤਰੀ Giorgia Meloni ਦੀ ਅਗਵਾਈ ਵਿੱਚ ਇਟਲੀ ਦੀ ਸੰਸਦ ਨੇ ਇੱਕ ਕਾਨੂੰਨ ਨੂੰ ਮਨਜ਼ੂਰੀ ਦੇ ਦਿੱਤੀ ਹੈ, ਜਿਸ ਅਨੁਸਾਰ ਜਿਹੜਾ ਅਪਰਾਧੀ ਹੁਣ ਜਾਣਬੁੱਝ ਕੇ ਨਾਰੀ ਹੱਤਿਆ ਕਰਦਾ ਹੈ, ਉਸ ਨੂੰ ਹੋਵੇਗੀ ਉਮਰ ਕੈਦ ਦੀ ਸਜ਼ਾ। ਇਸ ਕਾਨੂੰਨ ਨੂੰ ਹੇਠਲੇ ਸਦਨ ਵਿੱਚ ਅੰਤਿਮ VOTING ਵਿੱਚ ਕੇਂਦਰ ਸੱਜੇ ਬਹੁਮਤ ਅਤੇ ਕੇਂਦਰ ਖੱਬੇ ਵਿਰੋਧੀ ਧਿਰ ਦਾ ਦੋ ਪੱਖੀ ਸਮਰਥਨ ਮਿਲਿਆ, ਜਿਸ ਦੇ ਹੱਕ ਦੇ ਵਿੱਚ 237 ਵੋਟਾਂ ਪਈਆਂ। ਇਟਲੀ ਦੀ ਪ੍ਰਧਾਨ ਮੰਤਰੀ Giorgia Meloni ਦੀ ਸਰਕਾਰ ਦੁਆਰਾ ਸਮਰਥਿਤ ਇਹ ਕਾਨੂੰਨ ਇਟਲੀ ਵਿੱਚ ਔਰਤਾਂ ਨੂੰ ਨਿਸ਼ਾਨਾ ਬਣਾ ਕੇ ਕੀਤੀਆਂ ਜਾਂਦੀਆਂ ਹੱਤਿਆਵਾਂ ਅਤੇ ਹੋਰ ਹਿੰਸਕ ਘਟਨਾਵਾਂ ਨੂੰ ਠੱਲ੍ਹ ਪਾਉਣ ਲਈ ਸਰਕਾਰ ਨੇ ਹੋਂਦ ਵਿੱਚ ਲਿਆਂਦਾ ਹੈ। 25 ਨਵੰਬਰ ਨੂੰ ਸਾਰੀ ਦੁਨੀਆ ਵਿੱਚ ਔਰਤਾਂ ਵਿਰੁੱਧ ਹਿੰਸਾ ਦੇ ਖਾਤਮੇ ਵਜੋਂ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ ਤੇ 25 ਨਵੰਬਰ ਨੂੰ ਇਟਲੀ ਸਰਕਾਰ ਵੱਲੋਂ ਇਹ ਕਾਨੂੰਨ ਪਾਸ ਕਰਨਾ ਔਰਤਾਂ ਦੀ ਰਾਖੀ ਲਈ ਇੱਕ ਸ਼ਲਾਘਾਯੋਗ ਵੱਡਾ ਕਦਮ ਮੰਨਿਆ ਜਾ ਰਿਹਾ ਹੈ। ਇਸ ਕਾਨੂੰਨ ਨੂੰ ਲਿੰਗ ਆਧਾਰਿਤ ਅਪਰਾਧਾਂ ਵਿਰੁੱਧ ਸਖਤੀ ਨਾਲ ਨਜਿੱਠਿਆ ਜਾਵੇਗਾ। ਸੰਸਥਾ ਇਸਟੈਟ ਵੱਲੋਂ ਹਾਲ ਹੀ ਵਿੱਚ ਜਾਰੀ ਕੀਤੇ ਅੰਕੜੇ ਅਨੁਸਾਰ ਸਾਲ 2024 ਵਿੱਚ 106 ਨਾਰੀ ਹੱਤਿਆਵਾਂ ਦਰਜ ਕੀਤੀਆਂ, ਜਿਨ੍ਹਾਂ ਵਿੱਚੋਂ 62 ਲੋਕ ਜਾਂ ਉਹਨਾਂ ਔਰਤਾਂ ਦੇ ਸਾਬਕਾ ਪਤੀ ਜਾਂ ਫਿਰ ਪਤੀ ਜਾਂ ਪ੍ਰੇਮੀਆਂ ਦੁਆਰਾ ਕੀਤੀਆਂ ਗਈਆਂ। ਲਿੰਗ ਆਧਾਰਿਤ ਹਿੰਸਾ ਨੂੰ ਰੋਕਣ ਦੇ ਤਰੀਕੇ ਵਜੋਂ ਸਕੂਲਾਂ ਦੇ ਵਿੱਚ ਜਿਨਸੀ ਅਤੇ ਭਾਵਨਾਤਮਕ ਸਿੱਖਿਆ ਨੂੰ ਸ਼ੁਰੂ ਕਰਨ ਉੱਤੇ ਬਹਿਸ ਇਟਲੀ ਵਿੱਚ ਗਰਮ ਹੋ ਗਈ। ਸਰਕਾਰ ਦੁਆਰਾ ਪ੍ਰਸਤਾਵਿਤ ਇੱਕ ਕਾਨੂੰਨ ਪ੍ਰਾਇਮਰੀ ਵਿਦਿਆਰਥੀਆਂ ਲਈ ਜਿਨਸੀ ਅਤੇ ਭਾਵਨਾਤਮਕ ਸਿੱਖਿਆ ਉੱਤੇ ਪਾਬੰਦੀ ਲਗਾਏਗਾ ਤੇ ਹਾਈ ਸਕੂਲ ਵਿੱਚ ਕਿਸੇ ਵੀ ਪਾਠ ਲਈ ਸਪਸ਼ਟ ਮਾਪਿਆਂ ਦੀ ਸਹਿਮਤੀ ਦੀ ਲੋੜ ਹੋਵੇਗੀ। ਸੱਤਾਧਾਰੀ ਗੱਠਜੋੜ ਨੇ ਬੱਚਿਆਂ ਨੂੰ ਵਿਚਾਰਧਾਰਕ ਸਰਗਰਮੀ ਤੋਂ ਬਚਾਉਣ ਦੇ ਤਰੀਕੇ ਵਜੋਂ ਇਸ ਉਪਾਅ ਦਾ ਬਚਾਅ ਕੀਤਾ, ਜਦਕਿ ਵਿਰੋਧੀ ਪਾਰਟੀਆਂ ਤੇ ਕਾਰਕੁਨਾਂ ਨੇ ਬਿੱਲ ਨੂੰ ਮੱਧਯੁਗੀ ਦੱਸਿਆ। ਦੂਜੇ ਪਾਸੇ ਜੇਕਰ ਇਸ ਕਾਨੂੰਨ ਨਾਲ ਔਰਤਾਂ ਉੱਤੇ ਹੋ ਰਹੀਆਂ ਘਟਨਾਵਾਂ ਨੂੰ ਰੋਕਣ ਦੇ ਵਿੱਚ ਇਟਲੀ ਸਰਕਾਰ ਕਾਮਯਾਬ ਹੋ ਜਾਂਦੀ ਹੈ, ਤਾਂ ਆਉਣ ਵਾਲੇ ਸਮੇਂ ਦੌਰਾਨ ਮਰਦ ਪ੍ਰਧਾਨ ਲੋਕਾਂ ਦੀ ਸੋਚ ਨੂੰ ਡੂੰਘੀ ਸੱਟ ਵੱਜੇਗੀ ਅਤੇ ਇਟਲੀ ਦੇ ਨਵੇਂ ਬਣੇ ਕਾਨੂੰਨ ਤੋਂ ਦੁਨੀਆ ਭਰ ਦੇ ਹੋਰ ਦੇਸ਼ਾਂ ਦੀਆਂ ਸਰਕਾਰਾਂ ਵੀ ਸੇਧ ਲੈ ਕੇ ਇਸ ਤਰ੍ਹਾਂ ਦੇ ਕਾਨੂੰਨ ਲਾਗੂ ਕਰਨ ਲਈ ਤਿਆਰ ਹੋ ਜਾਣਗੀਆਂ ਤੇ ਰਹਿੰਦੀ ਦੁਨੀਆ ਤੱਕ ਇਟਲੀ ਸਮੇਤ ਦੁਨੀਆ ਭਰ ਦੀਆਂ ਔਰਤਾਂ ਮੈਲੋਨੀ ਸਰਕਾਰ ਵੱਲੋਂ ਬਣਾਏ ਗਏ ਔਰਤਾਂ ਦੇ ਹੱਕ ਦੇ ਵਿੱਚ ਇਸ ਕਾਨੂੰਨ, ਪ੍ਰਧਾਨ ਮੰਤਰੀ ਅਤੇ ਸਰਕਾਰ ਨੂੰ ਯਾਦ ਕਰਦੇ ਰਹਿਣਗੇ।